ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ। ਇਸ ਵਕਤ ਅਸੀਂ ਲਾਧੂਕਾ ਅਨਾਜ ਮੰਡੀ ਖੜੇ ਹਾਂ, ਜਿੱਥੇ ਹੜ੍ਹ ਪੀੜਤਾਂ ਲਈ ਅਹ, ਕਾਫੀ ਦਿਨਾਂ ਤੋਂ ਕੈਂਪ ਚੱਲ ਰਿਹਾ। ਤਾਂ ਇਹ ਕੈਂਪ ਦੀ ਗੱਲ ਕਰੀਏ ਤਾਂ ਇੱਥੇ ਥਾਂ ਦੀ ਕੋਈ ਕਮੀ ਨਹੀਂ, ਘਰ ਕਾਫੀ ਆਏ ਹੋਏ ਨੇ। ਤਾਂ ਇਹ ਮੰਡੀ ਜਿਹੜੀ ਹੈ ਚਾਲੀ ਪੰਤਾਲੀ ਕਿੱਲਿਆਂ ਦੇ ਵਿੱਚ ਹੈ। ਤਾਂ ਇਹ ਲੰਗਰ ਵਾਲੀ ਥਾਂ ਹੈ ਜੀ। ਤਾਂ ਇੱਥੇ ਜੀ ਅਹ, ਵਧੀਆ ਸਿਸਟਮ ਚੱਲ ਰਿਹਾ। ਤਾਂ ਅਗਲੀ ਗੱਲ ਆ ਜੋ ਕਰਨਾ ਚਾਹੁੰਦੇ ਆ, ਅਹ, ਸਾਰੇ ਇਸ ਕੈਂਪ ਦੇ ਜਿੰਨੇ ਵੀ ਭੈਣਾਂ ਭਰਾ ਆਏ ਹੋਏ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਜਿਹੜਾ ਘਰ ਆਪਾਂ ਪਿੱਛੋਂ ਛੱਡ ਕੇ ਆਏ ਆ, ਇਹ ਮੰਡੀ ਦੇ ਵਿੱਚ ਇਹ ਵੀ ਆਪਣਾ ਘਰ ਹੈ। ਇੱਥੇ ਸਫਾਈ ਦੀ ਜੋ ਕਮੀ ਲੱਗ ਰਹੀ ਹੈ, ਉਹ ਕੀ ਕੀ ਕਮੀ ਹੈ, ਉਹ ਤੁਹਾਨੂੰ ਅਪਡੇਟ ਪਾਉਂਦੇ ਆ, ਕਿਉਂਕਿ ਸਫਾਈ ਬਹੁਤ ਜ਼ਰੂਰੀ ਹੈ। ਵਿੱਚੇ ਹੀ ਪਸ਼ੂ ਨੇ, ਵਿੱਚੇ ਹੀ ਗੋਬਰ ਹੈ, ਡਾਕਟਰ ਜਾਂਦੇ ਆ, ਉਹਨਾਂ ਨੂੰ ਦਿੱਕਤ ਆਉਂਦੀ ਹੈ। ਹੋਰ ਜੋ ਆਪਣੇ ਮੰਤਰੀ ਮਿਨਿਸਟਰ ਆਉਂਦੇ ਨੇ, ਸੜਕਾਂ ਦੀ ਸਫਾਈ ਔਰ ਹੁੰਦੀ ਨਹੀਂ, ਔਰ ਇਹ ਆਪਣੀ ਇੱਕ ਜ਼ਿੰਮੇਵਾਰੀ ਬਣਦੀ। ਤੇ ਦੇਖਦੇ ਆ ਇੱਥੇ ਕੀ ਕੀ ਕਮੀਆਂ ਨੇ। ਤਾਂ ਬੇਨਤੀ ਹੈ ਕਿ ਇਹਨਾਂ ਕਮੀਆਂ ਨੂੰ ਦੂਰ ਕੀਤਾ ਜਾਵੇ, ਕਿਉਂਕਿ ਜਿੰਨੇ ਦਿਨ ਰਹਿਣਾ ਇਹ ਆਪਣਾ ਘਰ ਹੀ ਹੈ। ਇਹ ਇਹ ਪਸ਼ੂਆਂ ਦਾ ਜੋ ਨੋਹਰਾ ਬਣਿਆ, ਤਾਂ ਇਹਦੇ ਥੱਲੇ ਤੁਸੀਂ ਦੇਖੋ ਜੀ, ਇਹ ਸਫਾਈ ਹੈ। ਇਹ ਜਿਸ ਵੀ ਭੈਣ ਵੀਰ ਦੇ ਪਸ਼ੂ ਨੇ, ਕਿਉਂਕਿ ਇੱਥੇ ਹੀ ਆਪਾਂ ਰਹਿਣਾ, ਇੱਥੇ ਹੀ ਆਪਾਂ ਖਾਣਾ ਪੀਣਾ, ਤਾਂ ਇੱਥੇ ਹੀ ਅਫਸਰ ਸਾਹਿਬਾਨ ਆ ਰਹੇ। ਸਾਹਮਣੇ ਲੰਗਰ ਵਾਲਾ ਪੰਡਾਲ ਹੈ ਜੀ। ਇਹ ਇੱਕ ਬੜੀ ਅਹ, ਗਲਤ ਚੀਜ਼ ਹੈ। ਜਿਨ੍ਹਾਂ ਭੈਣਾਂ ਵੀਰਾਂ ਦੇ ਪਸ਼ੂ ਨੇ, ਪਸ਼ੂਆਂ ਦੀ ਜੋ ਰੂੜੀ ਹੈ ਘੱਟੋ ਘੱਟ ਦੋ ਤਿੰਨ ਸੌ ਮੀਟਰ ਕੰਧਾਂ ਦੇ ਨਾਲ ਲਾਈ ਜਾਵੇ। ਤਾਂ ਅੱਗੇ ਦਿਖਾਉਨੇ ਆ ਤੁਹਾਨੂੰ, ਵਿੱਚੇ ਹੀ ਪਸ਼ੂ ਨੇ, ਵਿੱਚੇ ਹੀ ਰੂੜੀ ਹੈ ਜੀ। ਹਾਂਜੀ, ਇਹ ਦੇਖੋ ਜੀ, ਇੱਕ ਇੱਕ ਸਾਈਡ ਤੇ ਪਸ਼ੂ ਬੰਨੇ ਹੋਏ ਨੇ, ਦੂਸਰੀ ਸਾਈਡ ਤੇ ਦੇਖੋ ਜੀ, ਵਿੱਚੇ ਹੀ ਜਿਹੜਾ ਜੋ ਗੋਹਾ ਸੀ ਉਹ ਇੱਥੇ ਹੀ ਪਿਆ। ਤਾਂ ਇੱਕ ਸਾਈਡ ਲੰਗਰ ਪਲਾਟ ਹੈ ਜੀ। ਇਹ ਜਿਹੜੇ ਵੀ ਭੈਣਾਂ ਵੀਰਾਂ ਦੇ ਪਸ਼ੂ ਨੇ, ਉਹ ਇਸ ਰੂੜੀ ਨੂੰ ਘੱਟੋ ਘੱਟ ਦੂਰੀ ਤੇ ਸੌ ਮੀਟਰ ਦੀ ਦੂਰੀ ਕੰਧ ਜੇ ਪਿੱਛੇ ਬਣੀ ਹੈ ਮੰਡੀ ਦੀ, ਉੱਥੇ ਸੱਟੀ ਜਾਵੇ। ਬਾਅਦ ਵਿੱਚ ਤੁਸੀਂ ਚੱਕਣਾ ਚਾਹੁੰਦੇ ਹੋ ਤਾਂ ਚੱਕ ਲਓ, ਨਹੀਂ ਤਾਂ ਮਾਰਕੀਟ ਕਮੇਟੀ ਨੂੰ ਤੁਸੀਂ ਮੈਸੇਜ ਲਾ ਕੇ ਇਹ ਜਿਹੜੀ ਹੈ ਰੂੜੀ ਵੀ ਲਿਜਾ ਸਕਦੇ ਆ, ਕਿਉਂਕਿ ਇੱਥੇ ਇੱਕ ਪਾਸੇ ਤਾਂ ਅਹ, ਕੈਂਪ ਦੇ ਵਿੱਚ ਅਹ, ਮੱਛਰ ਵਾਲੀ ਦਵਾਈ ਦਿੱਤੀ ਜਾ ਰਹੀ ਹੈ। ਜਿੰਨੀ ਦੇਰ ਅਹ, ਤੁਸੀਂ ਇਹ ਚੀਜ਼ ਦੀ ਸਫਾਈ ਸਾਂਭ ਸੰਭਾਲ ਜਾਂ ਸਫਾਈ ਨਾ ਕਰੋਗੇ ਤਾਂ ਆਪਾਂ ਨੂੰ ਖਾਣੇ ਵਿੱਚ ਵੀ ਬਦਬੂ ਆ ਰਹੀ ਹੈ, ਔਰ ਜੋ ਰਾਤ ਨੂੰ ਸੌਂਦੇ ਆ ਤਾਂ ਮੱਛਰ ਕੱਟਣ ਵਿੱਚ ਵੀ ਇਹ ਦਿੱਕਤ ਖੜ ਕਿਤੇ ਖੜੀ ਕਰ ਰਿਹਾ ਜੀ। ਰ- ਰਾਜਵਿੰਦਰ ਸਿੰਘ ਮੇਰੇ ਨਾਲ ਕੈਮਰਾਮੈਨ ਨੇ, ਕਿਉਂਕਿ ਬਾਰਿਸ਼ ਪਈ ਹੈ, ਜਿੱਥੇ ਜਿੱਥੇ ਇਹਦੇ ਪਸ਼ੂਆਂ ਦਾ ਅਚਾਰ ਇਹ ਖਰਾਬ ਹੋ ਚੁੱਕਿਆ, ਤਾਂ ਇਹਦੀ ਵੀ ਸਾਂਭ ਸੰਭਾਲ ਔਰ ਇੱਕ ਥਾਂ ਇਕੱਠਾ ਕਰਕੇ ਰੱਖਣੀ ਜ਼ਰੂਰੀ ਹੈ। ਇਹ ਵੀ ਤੁਸੀਂ ਦੇਖ ਲਓ, ਵਿੱਚੇ ਹੀ ਗੋਬਰ ਪਿਆ। ਤਾਂ ਇੱਧਰ ਜੇ ਕੋਈ ਡਾਕਟਰ ਆਉਂਦਾ ਐਮਰਜੈਂਸੀ ਤਾਂ ਉਹਨਾਂ ਨੂੰ ਵੀ ਦਿੱਕਤ ਹੋਏਗੀ। ਮਿਨਿਸਟਰ ਮੰਤਰੀ ਵੀ ਆ ਰਹੇ ਨੇ, ਸਾਂਭ ਸੰਭਾਲ ਔਰ ਸਫਾਈ ਕਰਨੀ ਆਪਣੀ ਬੜੀ ਜ਼ਰੂਰੀ ਹੈ ਜ਼ਿੰਮੇਵਾਰੀ ਜੀ। ਛਾਂ ਦਾ ਪ੍ਰਬੰਧ ਕਰ ਰਹੇ ਨੇ। ਇਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਜਿਹੜਾ ਹੈ ਰੂੜੀ ਹੈ ਇੱਕ ਸਾਈਡ ਤੇ ਰੱਖੀ ਜਾਵੇ, ਤਾਂ ਕਿ ਆਪਣੇ ਬੱਚੇ ਇੱਥੇ ਪਰਿਵਾਰ ਨੇ ਰਹਿਣਾ, ਤਾਂ ਇਹ ਬਦਬੂ ਇੱਥੋਂ ਖਤਮ ਹੋ ਸਕੇ ਜੀ। ਰਾਜਵਿੰਦਰ ਕੈਮਰਾਮੈਨ ਨੇ। ਇੱਧਰ ਸਾਹਮਣੇ ਜੋ ਹੜ੍ਹ ਪੀੜਤ ਆਏ ਨੇ, ਉਹਨਾਂ ਦੇ ਘਰ ਨੇ ਜੀ। ਘਰ ਦੇ ਨਾਲ ਦਿੰਨੇ ਇਹ ਰੂੜੀ ਹੈ ਜੀ। ਇਸ ਸਾਈਡ ਰੂੜੀ ਦਿਖਾ ਰਹੇ ਆ, ਤਾਂ ਇਸ ਰੂੜੀ ਨੂੰ ਥੋੜਾ ਜਿਹਾ ਜੇ ਆਪਾਂ ਅੱਗੇ ਕਰ ਦਿੰਨੇ ਆ ਤਾਂ ਸਫਾਈ ਵਧੀਆ ਹੋਏਗੀ, ਬਦਬੂ ਨਹੀਂ ਆਏਗੀ, ਮੱਛਰ ਨਹੀਂ ਕੱਟੇਗਾ। ਇਹ ਆਪਣੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਜੀ।
ਹੋਰ ਤਸਵੀਰ ਦਿਖਾ ਦਿੰਨੇ ਆ ਤੁਹਾਨੂੰ, ਕਿਉਂਕਿ ਜਿੱਥੇ ਵੀ ਕੋਈ ਭੈਣਾਂ ਵੀਰਾਂ ਨੇ ਲੰਗਰ ਖਾਣਾ ਹੈ, ਚਾਹ ਪੀਣੀ ਹੈ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਚਾਹ ਪੀ ਕੇ ਜੋ ਵੀ ਇੱਥੋਂ ਦਾ ਕੱਪ ਗਲਾਸ ਹੈ, ਉਸ ਨੂੰ ਆਪਾਂ ਕੂੜੇਦਾਨ ਦੇ ਵਿੱਚ ਹੀ ਸੱਟਿਆ ਜਾਵੇ। ਜੋ ਦਾਨੀ ਸੱਜਣ ਪੱਠੇ ਅਚਾਰ ਦੇਣ ਆ ਰਹੇ ਨੇ, ਤਾਂ ਦੇਖ ਲਓ ਪੱਠੇ ਪਏ ਆ, ਪੱਠਿਆਂ ਦੀ ਕਿੰਨੀ ਬੇਕਦਰੀ ਹੋ ਰਹੀ ਹੈ, ਜੋ ਕਿ ਜਾਨਵਰਾਂ ਦੇ ਮੂੰਹ ਵਿੱਚ ਜਾਣਾ ਚਾਹੀਦਾ। ਜਿਸ ਵੀ ਭੈਣ ਵੀਰ ਨੂੰ ਜੇ ਕੋਈ ਪੱਠੇ ਮਿਲਦੇ ਆ ਤੇ ਇਸ ਦੀ ਸਾਂਭ ਸੰਭਾਲ ਕੀਤੀ ਜਾਵੇ। ਇੱਕ ਇੱਕ ਤਸਵੀਰ ਹੋਰ ਦਿਖਾ ਦਿੰਨੇ ਆ। ਇਹ ਕੈਂਪ ਦੇ ਵਿੱਚ ਮਾਤਾਵਾਂ ਭੈਣਾਂ ਰਹਿ ਰਹੀਆਂ ਨੇ, ਸਾਹਮਣੇ ਮਾਤਾ ਬੈਠੇ ਨੇ ਤੇ ਇਹ ਪਸ਼ੂ ਬੰਨੇ ਨੇ। ਤਾਂ ਇੱਥੇ ਇਹ ਲੱਗ ਰਿਹਾ ਕਿ ਜੋ ਘਰਾਂ ਦੇ ਵਿੱਚ ਜਿੱਦਾਂ ਆਪਾਂ ਸਫਾਈ ਕਰਦੇ ਆ, ਜੇ ਪ੍ਰੋਪਰ ਉਸ ਤਰ੍ਹਾਂ ਸਫਾਈ ਕੀਤੀ ਜਾਵੇ ਤਾਂ ਰਾਤ ਨੂੰ ਬਹਿਣਾ ਰਹਿਣਾ, ਮੱਛਰ ਦੀ ਪ੍ਰੋਬਲਮ ਨਹੀਂ ਆਏਗੀ, ਖਾਣ ਪੀਣ ਵਿੱਚ ਕੋਈ ਬਦਬੂ ਨਹੀਂ ਆਏਗੀ। ਤਾਂ ਇਹ ਵੀ ਕਿਤੇ ਨਾ ਕਿਤੇ ਅਹ, ਜ਼ਿੰਮੇਵਾਰੀਆਂ ਆਪਣੀਆਂ ਬਣਦੀਆਂ ਨੇ, ਸਫਾਈ ਵੀ ਇੱਥੇ ਕਰਨੀ ਬੜੀ ਜ਼ਰੂਰੀ ਹੈ ਜੀ। ਅਗਲੀ ਅਗਲੀ ਤਸਵੀਰ ਦਿਖਾ ਦਿੰਨੇ ਆ। ਉਧਰੋਂ ਸਫਾਈ ਕੀਤੀ ਗਈ, ਸਾਹਮਣੇ ਰੱਖੀ ਗਈ ਹੈ। ਕਿਤੇ ਨਾ ਕਿਤੇ ਸਾਹਮਣੇ ਜੋ ਦੀਵਾਰਾਂ ਦੇ ਨਾਲ ਰੂੜੀਆਂ ਬਣੀਆਂ ਹੋਈਆਂ ਨੇ, ਤਾਂ ਇਹਨਾਂ ਨੂੰ ਵੀ ਆਪਣਾ ਆਪਣਾ ਜੋ ਅ, ਜਿੱਥੇ ਰਹਿੰਦੇ ਆ, ਖਾਣਾ ਪੀਣਾ ਕਰਦੇ ਆ, ਇਹ ਗੰਦ ਨੂੰ ਇਕੱਠਾ ਕਰਕੇ ਉੱਥੇ ਹੀ ਸੱਟਿਆ ਜਾਵੇ। ਕਹੂੰਗਾ ਕਿ ਨਾਲ ਅਪਡੇਟ ਦੇ ਬੰਨੇ ਆ, ਪਸ਼ੂਆਂ ਦੇ ਉੱਪਰ ਛਾਂ ਹੈ, ਉੱਚੇ ਇਹਨਾਂ ਦੀ ਰੂੜੀ ਹੈ। ਤਾਂ ਇਹ ਸਫਾਈ ਦੇਖ ਲਓ ਜੀ, ਜਿਨ੍ਹਾਂ ਦੇ ਵੀ ਪਸ਼ੂ ਨੇ, ਸਫਾਈ ਦੀ ਵੀ ਜ਼ਿੰਮੇਵਾਰੀ ਆਪਣੀ ਬਣਦੀ ਹੈ। ਇੱਕ ਸਾਈਡ ਦੇਖ ਲਓ, ਇਹ ਕਿੰਨਾ ਮਹਿੰਗਾ ਕੀਮਤੀ ਇਹ ਅਚਾਰ ਹੈ, ਤਾਂ ਇਹਦੀ ਵੀ ਜਿਹੜੀ ਹੈ ਇਹ ਹਾਲਾਤ ਦੇਖ ਲਓ ਕੀ ਬਣੇ ਪਏ। ਜੋ ਅਹ, ਜਥੇਬੰਦੀਆਂ ਤੁਹਾਨੂੰ ਅਹ, ਦਾਨ ਕਰਨ ਲਈ ਆ ਰਹੀਆਂ, ਰਾਸ਼ਨ ਹੋਵੇ, ਪਸ਼ੂਆਂ ਦਾ ਅਚਾਰ ਹੋਵੇ, ਇਹਦੀ ਸਾਂਭ ਸੰਭਾਲ ਜ਼ਰੂਰੀ ਰੱਖੋ, ਤਾਂ ਕਿ ਇਹਨਾਂ ਇਹਨਾਂ ਚਾਰਾ ਜੇ ਆਪਾਂ ਖਰਾਬ ਕਰਾਂਗੇ ਤਾਂ ਫੇਰ ਦਿੱਕਤ ਹੈ। ਅਗਲੀ ਦਾ ਪ੍ਰਬੰਧ, ਛਾਂ ਦਾ ਪ੍ਰਬੰਧ ਕਰਨ। ਇਹ ਦੇਖੋ ਜੀ, ਥੱਲੇ ਰੂੜੀ ਹੈ ਜੀ। ਇਹਨਾਂ ਇਹਨਾਂ ਦੀ ਸਾਂਭ ਸੰਭਾਲ ਰੱਖਣੀ ਆਪਣੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਸਾਹਮਣੇ ਘਰ ਰੋਟੀ ਪਾਣੀ ਖਾਵਾਂਗੇ ਤਾਂ ਇੱਥੇ ਬਦਬੂ ਆਏਗੀ। ਇਹ ਸਾਰੇ ਘਰਾਂ ਘਰਾਂ ਵਾਲਿਆਂ ਨੂੰ, ਮੰਡੀ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਇਸ ਨੂੰ ਇਸ਼ੂ ਨਾ ਬਣਾਇਆ ਜਾਵੇ। ਇਹ ਜ਼ਿੰਮੇਵਾਰੀ ਸਮਝਦੇ ਹੋਏ ਜਿਵੇਂ ਘਰ ਵਿੱਚ ਸਫਾਈ ਕਰਦੇ ਆ, ਇਸ ਨੂੰ ਦੂਰ ਕੰਧਾਂ ਦੇ ਨਾਲ ਰੱਖਿਆ ਜਾਵੇ। ਜੇ ਕੱਲ ਨੂੰ ਕਿਸੇ ਨੂੰ ਜ਼ਰੂਰਤ ਤੇ ਲਿਜਾ ਸਕਦੇ ਹੋ, ਨਹੀਂ ਤਾਂ ਕੋਈ ਵੀ ਮਾਰਕੀਟ ਕਮੇਟੀ ਦਾ ਅਹ, ਜੋ ਕੂੜਾਦਾਨ ਕੂੜਾ ਲੈ ਕੇ ਜਾ ਰਿਹਾ, ਉੱਥੇ ਇਹਨਾਂ ਨੂੰ ਸੁੱਟਿਆ ਜਾਏ। ਇੱਕ ਵਾਰ ਦੂਰ ਤੱਕ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪਸ਼ੂ ਬੈਠੇ ਆ, ਪਸ਼ੂ ਬੰਨੇ ਆ, ਪਰ ਜਿਹੜਾ ਉਹਨਾਂ ਦਾ ਕੂੜਾ ਕਰਕਟ ਹੈ, ਇੱਕ ਸਾਈਡ ਸਾਹਮਣੇ ਰਿਹਾਇਸ਼ ਹੈ, ਇੱਥੋਂ ਹੀ ਜੋ ਆਪਣੀਆਂ ਖਾਣ ਪੀਣ ਵਾਲੀਆਂ ਟਰਾਲੀਆਂ, ਟਰੈਕਟਰ ਲੰਘਦੇ ਆ, ਤਾਂ ਇਹ ਕਿਤੇ ਨਾ ਕਿਤੇ ਬਦਬੂ ਮਾਰ ਰਿਹਾ। ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਜੋ ਵੀਰਾਂ ਤੇ ਪਰੇਸ਼ਾਨੀ ਆਈ ਹੈ, ਘਰ ਛੱਡ ਕੇ ਆਏ ਨੇ ਆਪਣਾ, ਜੇ ਉੱਥੇ ਸਫਾਈ ਕਰ ਸਕਦੇ ਆ ਤੇ ਇਹ ਵੀ ਆਪਣੀ ਜ਼ਿੰਮੇਵਾਰੀ ਬਣਦੀ ਵੀ ਜਿਸ ਵੀਰ ਨੂੰ ਜੋ ਵੀ ਦੁਕਾਨ ਅਲਾਟ ਹੋਈ ਹੈ, ਬੈਠ ਰਹੇ ਨੇ, ਖਾ ਪੀ ਰਹੇ ਨੇ, ਤਾਂ ਉਹਨਾਂ ਦੇ ਸਾਹਮਣੇ ਦੇਖ ਲਓ ਸਫਾਈ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ। ਤਾਂ ਸਫਾਈ ਦੀ ਜ਼ਿੰਮੇਵਾਰੀ ਵੀ ਆਪਣੇ ਘਰਾਂ ਘਰਾਂ ਦੀ ਬਣਦੀ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਲਾਧੂਕਾ ਮੰਡੀ ਦੀਆਂ, ਜਿੱਥੇ ਰਿਹਾਇਸ਼ੀ ਏਰੀਆ, ਜਿੱਥੇ ਆ ਘੱਟ ਘੱਟ ਤੋਂ ਘੱਟ ਸਾਢੇ ਤਿੰਨ ਚਾਰ ਸੌ ਤੋਂ ਉੱਪਰ ਘਰ ਆਏ ਹੋਏ ਨੇ, ਤਾਂ ਸਫਾਈ ਬੜੀ ਜ਼ਰੂਰੀ ਹੈ।
ਤੁਸੀਂ ਦੇਖ ਰਹੇ ਹੋ, ਇਹ ਕੂੜਾ ਕਰਕਟ ਬੜਾ ਵੱਡਾ ਢੇਰ ਪਿਆ। ਸਾਹਮਣੇ ਘਰ ਨੇ, ਸਾਹਮਣੇ ਘਰ ਨੇ, ਤਾਂ ਉਹਨਾਂ ਦੇ ਘਰਾਂ ਦੇ ਅੱਗੇ ਝਾੜੂ ਵੀ ਪਏ ਆ। ਢੇਰ ਇੱਥੇ ਲੱਗ ਜਾਂਦਾ ਹੈ ਰਾਤ ਨੂੰ, ਕਿਉਂਕਿ ਕੂੜਾ ਗਿੱਲਾ ਹੋ ਜਾਂਦਾ, ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ ਪਰ ਇਹ ਜਲਿਆ ਨਹੀਂ। ਤਾਂ ਇਸ ਨੂੰ ਜੇ ਕਿਤੇ ਸਹੀ ਥਾਂ ਤੇ ਰੱਖਿਆ ਜਾਏ ਤਾਂ ਰਾਤ ਨੂੰ ਇੱਥੇ ਮੱਛਰ, ਬਦਬੂ ਨਹੀਂ ਆਏਗੀ। ਹਾਂਜੀ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਮੇਨ ਗੇਟ ਹੈ ਜੀ ਸਾਹਮਣੇ। ਇੱਥੋਂ ਜਿਹੜੇ ਲੋਕ ਆ ਰਹੇ ਨੇ ਸ਼ਾਮ ਨੂੰ, ਸਵੇਰੇ ਸ਼ਾਮ ਜੋ ਜ- ਜਥੇਬੰਦੀਆਂ ਆਉਂਦੀਆਂ ਨੇ, ਜਿੰਨੀਆਂ ਵੀ ਜਿੰਨੀਆਂ ਵੀ ਜਥੇਬੰਦੀਆਂ ਆਉਂਦੀਆਂ ਨੇ, ਤਾਂ ਇੱਥੋਂ ਜਿਹੜਾ ਮੰਡੀ ਦੀ ਐਂਟਰੀ ਹੁੰਦੀ ਹੈ ਜੀ। ਇਸ ਸਾਈਡ ਦਿਖਾ ਦਿੰਨੇ ਆ, ਕਾਫੀ ਜੋ ਘਰ ਨੇ ਹੜ੍ਹ ਪੀੜਤ, ਜਿਨ੍ਹਾਂ ਨੂੰ ਦੁਕਾਨਾਂ ਅਲਾਟ ਹੋਈਆਂ ਨੇ। ਤਾਂ ਇਸ ਦੇ ਵਿੱਚ ਤੁਹਾਨੂੰ ਤਸਵੀਰਾਂ ਦਾ ਹੀ ਦਿਖਾ ਰਹੇ ਆ ਕਿ ਬਈ ਇਸ ਰੋਡ ਤੇ ਪਾਣੀ ਵੀ ਖੜਾ ਹੈ, ਤਾਂ ਜੋ ਲੋਕ ਰਹਿ ਰਹੇ ਨੇ ਉਹ ਗੱਲ ਨੂੰ ਸਮਝਣ, ਕਿਉਂਕਿ ਇੱਥੇ ਸਫਾਈ ਰੱਖਣਾ ਹੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਇਹ ਜੋ ਰੂੜੀ ਹੈ ਜਾਂ ਕੋਈ ਗੰਦ ਹੈ ਜਿੱਥੇ ਸੇਵਾ ਨਿਭਾ ਰਿਹਾ।
ਸੇਵਾ ਨਿਭਾ ਰਿਹਾ ਜੀ।
ਅ, ਧੰਨਵਾਦ ਸੀ। ਇਹ ਸੀ ਜੀ ਅਮਰਜੀਤ ਸਿੰਘ ਜੀ। ਤਾਂ ਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿ- ਦਿਖਾਵਾਂਗੇ। ਹਾਂਜੀ, ਤਾਂ ਦੇਖੋ ਜੀ, ਭੈਣਾਂ ਵੀਰ ਜੋ ਸਫਾਈ ਕਰ ਰਹੇ ਨੇ, ਪਰ ਲੇਕਿਨ ਨਾਲ ਹੀ ਮੰਜੇ ਪਾਏ ਆ। ਹਾਂਜੀ।
ਭੈਣਾਂ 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 ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਸੇ ਪਾਸੇ ਗੰਦ ਸਫਾਈ ਕਰਕੇ ਜਾ ਕੇ ਅੱਗ ਲਾਓ। ਇਹ ਆਪਣਾ ਘਰ ਹੈ, ਜਿਹੜਾ ਗੋਹਾ ਪਸ਼ੂਆਂ ਦਾ ਇੱਕ ਥਾਂ ਇਕੱਠਾ ਕਰਕੇ
ਕੰਧ ਨਾਲ
ਕੰਧ ਨਾਲ ਰੱਖੋ ਵੀ, ਕਿਉਂਕਿ ਕੱਲ ਨੂੰ ਕੋਈ ਪ੍ਰਸ਼ਾਸਨ ਦੇ ਕੋਈ ਅਫਸਰ ਆਉਂਦਾ ਹੈ ਤੇ ਉਹ ਬੇਸ਼ਰਮ ਹੋ ਕੇ ਨਾ ਜਾਣ ਵੀ ਆਪਣਾ ਇਹ ਘਰ ਹੈ, ਘਰ ਦੇ ਵਿੱਚ ਬੋਖਰਾ ਆਪਾਂ ਲਾਣੇ ਆ, ਦੋ ਦੋ ਵਾਰੀ ਪੋਚੇ ਲਾਣੇ ਆ, ਤੇ ਸ਼ਰਮ ਆਉਂਦੀ ਹੈ ਵੀ ਆਪਾਂ ਆਦਾ ਨਾ ਜਲੂਸ ਨਾ ਕਢਾਈਏ।
ਇੱਕ ਘਰ ਹੋਰ ਦਿਖਾ ਦਿੰਦੇ ਆ, ਇੱਥੇ ਭੈਣ ਸਫਾਈ ਕਰ ਰਹੀ ਹੈ। ਪਿੱਛੇ ਆਪਾਂ ਨੂੰ ਕਮਰਾ ਮਿਲਿਆ, ਰਾਸ਼ਨ ਪਾਣੀ ਹੈ, ਇੱਥੇ ਆਪਾਂ ਰਹਿੰਦੇ ਆ, ਬਹਿੰਦੇ ਆ, ਰਾਤ ਨੂੰ ਬੱਚੇ ਸੌਂਦੇ ਆ। ਤੇ ਹਾਲਾਤ ਦੇਖ ਲਓ ਜੀ, ਸਫਾਈ ਦੇ ਹਾਲਾਤ ਦੇਖੋ ਜੀ। ਇਹ ਆਪਣਾ ਘਰ ਹੈ, ਇਸ ਦੀ ਸਫਾਈ ਰੱਖਣਾ ਆਪਣੀ ਜ਼ਿੰਮੇਵਾਰੀ ਬਣਦੀ ਹੈ। ਇੱਕ ਵਾਰ ਲੰਬੀ ਤਸਵੀਰ ਦਿਖਾ ਦਿਓ ਜੀ, ਵਿੱਚੇ ਹੀ ਪਸ਼ੂ।
ਬਾਹਰੋਂ ਕਿੰਨੀ ਖਰਚਾ ਆਉਂਦੀ ਹੈ ਵੀ ਗੰਦ ਵੱਜਿਆ ਹੋਵੇਗਾ, ਆਪਾਂ ਨੂੰ ਵੀ ਸ਼ਰਮ ਆਉਂਦੀ ਹੈ। ਇਹ ਫਰੀ।